ਕੇਂਦਰੀ ਰਾਜ ਮੰਤਰੀ ਰਵਨੀਤ bittu ਨੇ ਅੱਜ ਭਾਰਤੀ ਜਨਤਾ ਪਾਰਟੀ ਦੇ ਚੰਡੀਗੜ੍ਹ ਸਥਿਤ ਹੈੱਡਕੁਆਰਟਰ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ। ਇਸ ਸਮੇਂ ਬਾਕਾਇਦਾ ਮੁੱਖ ਮੰਤਰੀ ਭਗਵੰਤ ਮਾਨ ਦੀ ਕਾਮੇਡੀ ਕਲਾਕਾਰ ਹੋਣ ਸਮੇਂ ਦੀਆਂ ਵੀਡੀਓ ਕਲਿੱਪਾਂ ਲਿਆ ਕੇ ਚਲਾਈਆਂ ਗਈਆਂ। ਇਹਨਾਂ ਵਿੱਚ ਭਗਵੰਤ ਮਾਨ ਨਾਜਾਇਜ਼ ਸ਼ਰਾਬ ਕੱਢਣ, ਹਥਿਆਰਾਂ, ਭੁੱਕੀ ਆਦਿ ਦੀ ਗੱਲ ਕਰਦੇ ਨੇ। ਇਹ ਉਹਨਾਂ ਦੇ ਇੱਕ ਕਾਮੇਡੀ ਆਰਟਿਸਟ ਹੋਣ ਸਮੇਂ ਦੀਆਂ ਪੇਸ਼ਕਾਰੀਆਂ ਨੇ। ਪਰ ravneet bittu ਨੇ ਇਹਨਾਂ ਨੂੰ ਬੜੀ ਚਲਾਕੀ ਨਾਲ ਭਗਵੰਤ ਮਾਨ ਦੇ ਕਿਰਦਾਰ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਉਹਨਾਂ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਭਗਵੰਤ ਮਾਨ ਇਹ ਸਭ ਕੁਝ ਇੱਕ ਸਾਜ਼ਿਸ਼ ਤਹਿਤ ਕਰ ਰਿਹਾ ਸੀ। ਇਹ ਹੋ ਵੀ ਕਿਸੇ ਦੇ ਇਸ਼ਾਰੇ ਉੱਤੇ ਇੱਕ ਸੋਚੀ ਸਮਝੀ ਰਣਨੀਤੀ ਤਹਿਤ ਰਿਹਾ ਸੀ। ਫਿਰ ravneet bittu 2027 ਵਿੱਚ ਭਾਜਪਾ ਸਰਕਾਰ ਆਉਣ ਉੱਤੇ ਇਸ ਦੀ ਜਾਂਚ ਦੀ ਗੱਲ ਕਰਦੇ ਨੇ। ਮਤਲਬ ਕਿਤੋਂ ਦੀ ਗੱਲ ਕਿਤੇ ਜੋੜ ਰਹੇ ਨੇ। ਫੇਰ ਤਾਂ ਸਵਾਲ ravneet bittu ਨੂੰ ਵੀ ਹੋਣੇ ਚਾਹੀਦੇ ਨੇ ਕਿ ਉਹਨਾਂ ਦੇ ਦਾਦੇ ਮਰਹੂਮ ਬੇਅੰਤ ਸਿੰਘ ਦੀ ਸਰਕਾਰ ਰਹਿਣ ਤੋਂ ਬਾਅਦ congress ਦੀ ਕਿੰਨੀ ਵਾਰ ਸਰਕਾਰ ਬਣੀ ਅਤੇ ਕਿੰਨੇ ਮੁੱਖ ਮੰਤਰੀ ਬਣੇ, ਫਿਰ ਉਦੋਂ ਕਿਉਂ ਨਾ ਜਾਂਚ ਕਰਵਾਈ ਗਈ? ਇਹਨਾਂ ਸਰਕਾਰਾਂ ਵਿੱਚ ravneet bittu ਦੇ ਪਰਿਵਾਰ ਦਾ ਕੋਈ ਨਾ ਕੋਈ ਜੀ ਮੰਤਰੀ ਬਣਦਾ ਰਿਹਾ ਹੈ। ਖੁਦ ravneet bittu congress ਦੇ ਕਈ ਵਾਰ ਮੈਂਬਰ ਪਾਰਲੀਮੈਂਟ ਬਣੇ ਅਤੇ ਮੁੱਖ ਮੰਤਰੀਆਂ ਨਾਲ ਉਹਨਾਂ ਦੀ ਨੇੜਤਾ ਕਿਸੇ ਤੋਂ ਲੁਕੀ ਹੋਈ ਨਹੀਂ। ਨਾਲੇ ਉਦੋਂ ਜਾਂਚ ਹੁੰਦੀ ਤਾਂ ਪਤਾ ਵੀ ਲੱਗਦਾ ਕਿ ਭਗਵੰਤ ਮਾਨ ਕਿਸ ਦੇ ਇਸ਼ਾਰੇ ਉੱਤੇ ਕਿਉਂ ਅਜਿਹਾ ਕਰ ਰਹੇ ਨੇ। ਹਾਂ ਸੱਚ, ਇੱਕ ਗੱਲ ਹੋਰ, ravneet bittu ਇਸ ਵਕਤ ਜਿਹੜੀ ਭਾਰਤੀ ਜਨਤਾ ਪਾਰਟੀ ਵਿੱਚ ਨੇ, ਉਸ ਵਿੱਚ ਤਾਂ ਅਜਿਹੇ ਲੀਡਰਾਂ ਦੀ ਭਰਮਾਰ ਹੈ ਜੋ ਪਹਿਲਾਂ ਕਿਸੇ ਨਾ ਕਿਸੇ ਖੇਤਰ ਵਿੱਚ ਕਲਾਕਾਰ ਸਨ। ravneet bittu ਕਹਿੰਦੇ ਨੇ ਕਿ ਬੰਦਾ ਭਾਵੇਂ ਜੋ ਮਰਜ਼ੀ ਬਣ ਜਾਵੇ, ਚਾਹੇ ਉਹ ਮੁੱਖ ਮੰਤਰੀ ਦੀ ਕੁਰਸੀ ਉੱਤੇ ਪੁੱਜ ਜਾਵੇ, ਪਰ ਉਸ ਅੰਦਰਲਾ ਆਹ ਕਲਾਕਾਰ ਨਹੀਂ ਮਰਦਾ। ਉਹ ਕਿਉਂ ਭੁੱਲ ਗਏ ਕਿ BJP ਵਿੱਚ ਕਈ ਕਲਾਕਾਰ ਨੇ ਜੋ ਮੁੱਖ ਮੰਤਰੀ ਦੀ ਕੁਰਸੀ ਤੋਂ ਲੈ ਕੇ ਕੇਂਦਰ ਵਿੱਚ ਮੰਤਰੀ ਤੱਕ ਦੇ ਅਹੁਦੇ ਉੱਤੇ ਰਹੇ। ਹੁਣ ਵੀ ਕਈ ਸੰਸਦ ਮੈਂਬਰ ਨੇ ਅਤੇ ਕਈ ਮੰਤਰੀ ਨੇ। ravneet bittu ਪਾਰਲੀਮੈਂਟ ਦੇ ਸੀਨੀਅਰ ਮੈਂਬਰ ਨੇ ਅਤੇ ਇਸ ਵਕਤ ਉਹ ਕੇਂਦਰੀ ਰਾਜ ਮੰਤਰੀ ਨੇ। ਉਹ ਆਪਣੇ ਦਾਦੇ ਦੇ ਪਦ ਚਿੰਨ੍ਹਾਂ ਉੱਤੇ ਚੱਲਦੇ ਭਵਿੱਖ ਵਿੱਚ ਖੁਦ ਨੂੰ ਮੁੱਖ ਮੰਤਰੀ ਵਜੋਂ ਵੀ ਦੇਖਦੇ ਨੇ। ਉਹਨਾਂ ਨੂੰ ਆਪਣੇ ਰੁਤਬੇ ਦੀ ਮਾਣ ਮਰਿਆਦਾ ਰੱਖਣੀ ਚਾਹੀਦੀ ਹੈ। ਸਾਨੂੰ ਲੱਗਦਾ ਕਿ ਅੱਜ ਵਾਲੀ ਪ੍ਰੈਸ ਕਾਨਫਰੰਸ ਦੀ ਉੱਕਾ ਹੀ ਕੋਈ ਲੋੜ ਨਹੀਂ ਸੀ। ਇਸ ਤਰ੍ਹਾਂ ਕਰਕੇ ਭਾਵੇਂ ਉਹਨਾਂ ਭਗਵੰਤ ਮਾਨ ਦੀ ਸਾਖ ਉੱਤੇ ਸੱਟ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਸਾਖ ravneet bittu ਦੀ ਆਪਣੀ ਵੀ ਡਿੱਗੀ। ਭਗਵੰਤ ਮਾਨ ਦੀਆਂ ਜੋ ਆਹ ਕਮੇਡੀ ਆਈਟਮਾਂ ਉਹਨਾਂ ਮੀਡੀਆ ਸਾਹਮਣੇ ਲਿਆਂਦੀਆਂ, ਇਹ ਤਾਂ ਪਹਿਲਾਂ ਹੀ YouTube ਸਣੇ ਸੋਸ਼ਲ ਮੀਡੀਆ ਉੱਤੇ ਮੌਜੂਦ ਨੇ। ਬਹੁਗਿਣਤੀ punjabi ਇਹਨਾਂ ਨੂੰ ਕਈ ਵਾਰ ਦੇਖ ਚੁੱਕੇ ਨੇ। ਇਹਨਾਂ ਦੇ ਨਾਲ ਹੀ ravneet bittu ਨੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਕੁਝ ਹੋਰ ਵੀਡੀਓ ਕਲਿੱਪਾਂ ਵੀ ਚਲਾਈਆਂ, ਜਿਨ੍ਹਾਂ ਵਿੱਚ ਉਹ ਨਸ਼ੇ ਦੀ ਹਾਲਤ ਵਿੱਚ ਨਜ਼ਰ ਆਏ ਜਾਂ ਫਿਰ ਕੁਝ ਅਜੀਬ ਕਰਦੇ ਦਿਸੇ। ਬਿਹਤਰ ਹੁੰਦਾ ਕਿ ਕੇਂਦਰੀ ਰਾਜ ਮੰਤਰੀ ਕੋਈ ਗੰਭੀਰ ਮੁੱਦਾ ਸਾਹਮਣੇ ਲਿਆਉਂਦੇ ਅਤੇ ਤੱਥਾਂ ਦੇ ਆਧਾਰ ਉੱਤੇ ਮੁੱਖ ਮੰਤਰੀ ਭਗਵੰਤ ਮਾਨ ਅਤੇ aam aadmi party ਦੀ ਸਰਕਾਰ ਨੂੰ ਅਜਿਹਾ ਘੇਰਦੇ ਕਿ ਜਵਾਬ ਦੇਣਾ ਔਖਾ ਹੋ ਜਾਂਦਾ ਹੈ। ਪਰ ਇਹ ਘਟੀਆ ਸਿਆਸਤ ਦਾ ਸਸਤੀ ਸ਼ੋਹਰਤ ਵਾਲਾ ਹੱਥਕੰਡਾ ਕੁਝ ਜਚਿਆ ਨਹੀਂ। ਬਾਕੀ ਤੁਸੀਂ ਆਪੇ ਦੇਖ ਲਓ ਕਿ ravneet bittu ਕੀ ਕਰ ਰਹੇ ਨੇ।
ਪਿਛਲੇ ਬੜੇ ਦਿਨਾਂ ਤੋਂ ਸਾਡੇ ਆਰਟਿਸਟ, ਸਾਡੇ ਹੀਰੋ, ਪਿਕਚਰਾਂ ਦੇ ਵਿੱਚ ਵਿਵਾਦ ਜਿਹੜੇ ਆ ਤੁਸੀਂ ਦੇਖਦੇ ਹੋ ਹੁੰਦੇ ਆ। ਇਹਦਾ ਇੱਥੋਂ ਪਤਾ ਲੱਗਦਾ ਵੀ ਇੱਕ ਜਿਹੜਾ ਆਰਟਿਸਟ ਆ, ਉਹਨੂੰ ਕਿੰਨਾ ਸਾਡੇ ਲੋਕ ਸੀਰੀਅਸਲੀ ਉਹਦੀ ਗੱਲ ਨੂੰ ਸੁਣਦੇ ਆ, ਮੰਨਦੇ ਆ ਤੇ ਕਿੰਨਾ ਉਹਦੇ ਨਾਲ ਜੁੜੇ ਹੁੰਦੇ ਆ, ਤੇ ਉਹਦਾ ਕੋਈ ਵੀ ਐਕਸ਼ਨ ਆ ਜਿਹੜਾ, ਉਹਨੂੰ ਦੇਖ ਕੇ ਲੋਕ ਉਹਦੇ ਤੋਂ ਪ੍ਰਭਾਵਿਤ ਹੁੰਦੇ ਆ। ਕੱਲ ਵੀ ਸਾਡੇ ਸੀਐਮ ਸਾਹਿਬ ਅਚਾਨਕ ਪ੍ਰੈਸ ਕਾਨਫਰੰਸ 'ਚ ਖੇਡਾਂ ਦੀ ਗੱਲ ਕਰਨ ਆਏ। ਮੈਂ ਥੋੜਾ ਜਿਹਾ ਜਾਊਂਗਾ, ਮੈਨੂੰ ਉਹ ਟਾਈਮ ਵੀ ਯਾਦ ਆ ਗਿਆ। ਮੈਂ ਪਿਛਲੇ ਦਿਨਾਂ ਤੋਂ ਬੜਾ ਇਹ ਗੱਲ ਸੋਚ ਰਿਹਾ ਸੀ ਵੀ ਕਿਵੇਂ ਇਹ punjab 'ਚ ਇਹ ਨਸ਼ਾ, ਇਹ ਕਿਵੇਂ, ਇਹਦੇ ਪਿੱਛੇ ਕੀ ਰੂਟਸ ਨੇ, ਕਿਵੇਂ ਇੱਕ ਕਾਜ਼ ਆ, ਪਰੋਸਿਆ ਕਿਵੇਂ ਗਿਆ। ਜਿਵੇਂ ਆਪਾਂ ਗਾਣਿਆਂ 'ਚ ਕਹਿੰਦੇ ਆ ਵੀ ਹਮੇਸ਼ਾ ਵੈਪਨ ਦੀ ਗੱਲ ਕੀਤੀ ਗਈ, ਹਥਿਆਰਾਂ ਦੀ ਗੱਲ ਕੀਤੀ ਗਈ, ਉਹਨੂੰ ਪ੍ਰਮੋਟ ਕੀਤਾ ਗਿਆ, ਆਪਾਂ ਉਹਦੇ ਉੱਤੇ ਵੀ ਕਿੰਤੂ ਪਰੰਤੂ ਹਮੇਸ਼ਾ ਕਰਦੇ ਹਾਂ। ਪਰ ਇੱਕ ਦੌਰ ਸੀ ਜਦੋਂ ਭਗਵੰਤ ਮਾਨ ਸਾਹਿਬ ਜਿਹੜੇ ਅੱਜ ਦੇ ਸੀਐਮ ਨੇ, ਉਹ ਇੱਕ ਬਹੁਤ ਵੱਡੇ ਆਰਟਿਸਟ ਦੇ ਤੌਰ ਤੇ ਜਾਣੇ ਜਾਂਦੇ ਸੀ। ਮੈਂ ਇਹ ਕਹੂੰਗਾ, ਪਹਿਲਾਂ ਮੇਰਾ ਇਹ ਹੋਊਗਾ, ਮੈਂ ਪ੍ਰਮਾਤਮਾ ਕਰੇ, ਲੋਕ punjab ਦੇ ਕਰਨ, ਜਦੋਂ 2027 ਚ BJP ਦੀ ਸਰਕਾਰ ਬਣੇਗੀ, ਅਸੀਂ ਇਹਦੇ ਉੱਤੇ ਸਭ ਤੋਂ ਵੱਡੀ ਇਨਕੁਆਇਰੀ ਪਹਿਲਾਂ ਇਹ ਤੇ ਬਿਠਾਵਾਂਗੇ। ਜਿਵੇਂ ਅੱਜ ਮਜੀਠੀਆ ਸਾਹਿਬ ਤੇ ਚੱਲ ਰਹੀ ਆ, ਕੋਈ ਉਹਨਾਂ ਸੱਤਾ ਪਿੰਦੀ ਜਾਂ ਹੋਰ ਸਾਰੇ, ਇਹ ਸੀਐਮ ਵੀ ਮਜੀਠੀਆ ਤੇ ਕਾਰਵਾਈ ਕਰਦੇ ਅੱਜ ਬਹੁਤ welcome ਆ, ਚੰਗੀ ਗੱਲ ਆ। ਪਰ ਜਿਹੜਾ ਬਾਦਲ ਫੈਮਿਲੀ ਆ ਵੱਡੀ, ਬਾਦਲ ਸਾਹਿਬ ਨੇ ਜਿਹੜੇ ਸਾਰੇ ਉਹਨਾਂ ਦੇ ਪਰਿਵਾਰ, ਜਿਨ੍ਹਾਂ ਦੇ ਇੱਕ ਵੱਡੀ ਟੂਰਨਾਮੈਂਟਾਂ ਦੇ ਵਿੱਚ ਉਸ ਵੇਲੇ ਇਹ ਜਿਹੜੇ ਸਾਰੇ ਡੀਐਸਪੀ ਭੋਲੇ ਵਰਗੇ ਜਾਂ ਹੋਰ ਜੁੜੇ ਹੁੰਦੇ ਸੀ ਸਾਰੇ ਉਸ ਵੇਲੇ, ਇਹ ਕਿਸ ਤਰੀਕੇ ਨਾਲ ਉਸ ਵੇਲੇ ਵੀ ਪੈਨੀਟ੍ਰੇਟ ਕੀਤਾ ਇਹਨਾਂ ਨੇ, ਤਾਂ ਹੀ ਇਹ ਬਾਦਲਾਂ ਨੂੰ ਹੱਥ ਨਹੀਂ ਨਾ ਲਾਏ। ਇੱਕ ਮੰਤਰੀ ਨੇ ਮਾੜਾ ਜਿਹਾ ਨੇੜੇ ਵੀ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਆ ਸੁਖ ਵਿਲਾਸ ਦਾ ਜਿਹਦੇ ਨਾਲ, ਤੇ ਅੱਜ ਉਹ ਮੰਤਰੀ ਹੈ ਨਹੀਂਗਾ। ਤੇ ਇੱਥੋਂ ਪੜ੍ਹਨ ਨੂੰ ਬੜਾ ਇਹ ਸੋਚ ਸੋਚ ਕੇ ਗੱਲਾਂ ਸਾਹਮਣੇ ਆਉਂਦੀਆਂ ਗਈਆਂ, ਆਉਂਦੀਆਂ ਗਈਆਂ ਵੀ ਕਿਉਂ। ਉਹਦੇ ਲਈ ਮੈਂ ਪਹਿਲਾਂ ਥੋੜੀਆਂ ਜਿਹਾ ਮੈਂ ਤੁਹਾਡਾ ਟਾਈਮ ਲਵਾਂਗਾ, ਬਾਅਦ ਚ ਇਹਨੂੰ ਹਰ ਗੱਲ ਨੂੰ ਵੀ ਕਿਵੇਂ ਜੋੜਿਆ ਗਿਆ, ਕਿਵੇਂ ਇਸ punjab ਨੂੰ ਇਹ ਚੀਜ਼ਾਂ ਪਰੋਸੀਆਂ ਗਈਆਂ। ਚੰਗੀ ਗੱਲ ਬਹੁਤ ਕਰ ਸਕਦੇ ਆ ਕਲਾਕਾਰ, ਨਸ਼ੇ ਦੀ ਉਹ ਗੱਲ ਕਿਉਂ ਕਰਨ? ਅੱਜ ਪਹਿਲੀ ਮੈਂ ਤੁਹਾਨੂੰ ਇੱਕ ਸ਼ੁਰੂਆਤ, ਜੇ ਤੁਹਾਡੀ ਆਗਿਆ ਹੋਵੇ, ਕਿਉਂਕਿ ਇਹ ਲੋਕਾਂ ਦੇ ਅੰਦਰ ਦਿਮਾਗ 'ਚ, ਜ਼ਿਹਨ 'ਚ ਵਾੜੀ ਗਈ ਆ ਗੱਲ, ਐਵੇਂ ਨਹੀਂ।
ਪਿੱਛੋਂ ਲਾਈਟ ਆਫ ਕਰਿਓ।
ਇਹਦੇ ਪਿੱਛੇ ਵੱਡੇ ਤੋਂ ਵੱਡੇ ਜਿਹੜੀ ਮੈਂ ਇਨਕੁਆਇਰੀ ਦੀ ਗੱਲ ਕਰਦਾ ਕਰਾਂਗੇ ਵੀ ਕੌਣ, ਕਿਹੜੀਆਂ ਵੱਡੇ ਤੋਂ ਵੱਡੇ ਲੋਕ ਸੀ ਜਿਹੜੇ ਪੈਸੇ ਦੇ ਕੇ ਕਰਾਉਂਦੇ ਸੀ। ਇਹਨਾਂ ਨੇ ਅਣਜਾਣ 'ਚ ਕੀਤਾ, ਇਹਨਾਂ ਨੇ ਸੋਚ ਸਮਝ ਕੇ ਕੀਤਾ ਵੀ ਇਹਨਾਂ ਤੋਂ ਤਾਂ ਕਿਸੇ ਦਾ ਕੁਝ ਇਨਕੁਆਇਰੀ ਹੋਏ ਨਾ ਹੋਏ, ਅਸੀਂ ਜ਼ਰੂਰ ਇਹਨਾਂ ਦੀ ਦੁਬਾਰਾ, ਜਿਵੇਂ ਕਹਿੰਦੇ ਆ ਨਾ ਵੀ ਤੂੰ ਨਹੀਂ ਬੋਲਦਾ, ਤੂੰ ਨਹੀਂ ਬੋਲਦਾ, ਤੇਰੇ ਯਾਰ ਬੋਲਦਾ, ਇਹ 'ਚ ਪਤਾ ਲੱਗੂਗਾ ਵੀ ਇਹ 'ਚ ਕੌਣ ਬੋਲਦਾ ਹੈ। ਵੀ ਸ਼ਰਾਬ ਬੋਲਦੀ ਆ, ਭੁੱਕੀ ਬੋਲਦੀ ਆ, ਡੋਡੇ ਬੋਲਦੇ ਆ, ਚਿੱਟਾ ਬੋਲਦਾ, ਕੀ ਬੋਲਦਾ ਏ, ਉਹ 27 'ਚ ਜ਼ਰੂਰ ਕੱਢਾਂਗੇ ਚੋਂ। ਕਿਉਂਕਿ ਇੱਕ ਵਾਰ ਜਿਹੜੀ ਚੀਜ਼ ਬੰਦੇ ਦੇ ਅੰਦਰ ਵਸ ਜੇ ਨਾ, ਉਹ ਚੀਫ ਮਿਨਿਸਟਰ ਵੀ ਬਣ ਜੇ ਚਾਹੇ, ਉਹਦੇ ਅੰਦਰੋਂ ਉਹ ਗੱਲ ਜਾਂਦੀ ਨਹੀਂ। ਆ ਸ਼ੁਰੂਆਤ ਕਰੋ ਜੀ ਪਹਿਲੀ, ਇਹਨੂੰ ਰੋਕੋ। ਹੁਣ ਤੁਸੀਂ ਅੰਦਾਜ਼ਾ ਲਾਓ ਇਹ ਕਦ punjab 'ਚ ਜੀ ਆ ਜਿਹੜਾ ਗੈਂਗਸਟਰਵਾਦ ਦੀ ਗੱਲ ਕੀਤੀ ਜਾ ਰਹੀ ਅੱਜ, ਇਹ ਉਸ ਵੇਲੇ ਇਹਨਾਂ ਦੀ ਸੋਚ ਜ਼ਿਹਨ 'ਚ ਪਾਈ ਆ ਲੋਕਾਂ ਦੇ। ਕਿਹੜੀ ਇਲੈਕਸ਼ਨ 'ਚ ਕੌਣ ਇਹ ਕਹਿੰਦਾ ਵੀ 1000 ਪਿਸਟਲ ਮੰਗਾ ਲਓ ਜੀ, ਛੁਰੇ ਮੰਗਾ ਲਓ ਜੀ? ਇਹ ਕਿੱਥੋਂ ਮਤਲਬ ਇਹ ਪ੍ਰਭਾਵਿਤ ਹੋਏ ਨੇ, ਕਿੱਥੋਂ ਇਹਨਾਂ ਨੇ ਇਹ ਗੱਲ ਸ਼ੁਰੂਆਤ ਕੀਤੀ ਆ? ਲੀਡਰਾਂ ਵਾਲਾ ਬਾਣਾ ਪਾ ਕੇ ਇਹੀ ਕੁਛ ਅੱਜ ਕਰ ਰਹੇ ਆ। ਜਿਹੜਾ ਇਹਨਾਂ ਦੇ ਮਨ 'ਚ ਗੈਂਗਸਟਰਵਾਦ, ਗੁੰਡਾਵਾਦ ਜੋ punjab 'ਚ ਅੱਜ ਹੋ ਰਿਹਾ ਏ, ਇਹਨਾਂ ਦੇ ਜਿਹੜੇ ਥੱਲੇ ਨੇ ਲੋਕ ਉਹ ਇਹੀ ਕੁਛ ਕਰ ਰਹੇ ਆ। ਜਦੋਂ ਇਹਨਾਂ ਦਾ ਲੀਡਰ, ਇਹ ਮੈਂ ਐਵੇਂ ਨਹੀਂ ਅੱਜ ਵੀ ਇੱਕ ਦਿਨ 'ਚ, ਮੈਂ ਬਹੁਤ ਦਿਨਾਂ ਤੋਂ ਮੈਂ ਇਹ ਗੱਲ ਜ਼ਿਹਨ 'ਚ ਸੋਚ ਰਿਹਾ ਸੀ ਵੀ ਕੀ ਕਿਸ ਤਰੀਕੇ ਨਾਲ ਯਾਰ punjab ਨੂੰ ਕਿਵੇਂ ਬਦਲਿਆ, ਕਿਸ ਕਿਸ ਬੰਦੇ ਦਾ ਰੋਲ ਆ punjab 'ਚ ਬਦਲਣ ਨੂੰ। ਜਦੋਂ ਇਹ ਐਡੇ ਵੱਡੇ ਸਟਾਰ ਬਣ ਗਏ, ਉਸ ਵੇਲੇ ਇਹਨਾਂ ਨੇ ਇਹ ਪਰੋਸਿਆ ਵੀ ਇਲੈਕਸ਼ਨਾਂ ਦੇ ਵਿੱਚ ਹਜ਼ਾਰ ਹਜ਼ਾਰ ਪਿਸਟਲ ਮੰਗਾਓ, ਅਸਲੇ ਮੰਗਾਓ, ਤੇ ਜਿਹੜੀ ਭੁੱਕੀ ਦੀ ਗੱਲ ਕੀਤੀ ਆ ਉਹਦੀ ਗੱਲ ਅੱਗੇ ਦੇਖੋ। ਇਹ ਸਿੱਖਿਆ ਕ੍ਰਾਂਤੀ ਆ, ਇਹ ਸਿੱਖਿਆ ਕ੍ਰਾਂਤੀ ਆ punjab ਦੀ। ਮੈਨੂੰ ਦੱਸੋ ਜਿਹੜਾ ਬੰਦਾ ਆਹ ਕੁਛ ਕਰਦਾ ਰਿਹਾ ਹੋਵੇ, ਉਹ ਕਿਹੜੇ ਮੂੰਹ ਨਾਲ ਜਦੋਂ ਇਹ ਟੀਚਰਾਂ ਨੂੰ ਲੈਕਚਰ ਦਿੰਦੇ ਆ, ਜਦੋਂ ਇਹ ਸਰਟੀਫਿਕੇਟ ਦਿੰਦੇ ਆ ਨੌਕਰੀਆਂ ਦੇ, ਜਿਹੜੇ ਕਿ ਥੱਲੇ ਵੀ ਕੋਈ ਦੇ ਸਕਦਾ, ਕੀ ਸੋਚਦਾ ਹੋਊ ਬੰਦਾ, ਉਹਦੇ ਜ਼ਿਹਨ 'ਚ ਕੀ ਆਉਂਦੀ ਹੋਊ ਗੱਲ? ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਆ, ਕਿਉਂਕਿ ਆਪ ਦੇ ਪਿਤਾ ਜੀ ਮਾਸਟਰ ਰਹੇ ਆ, ਟੀਚਰ ਰਹੇ ਆ, ਉਹ ਘਰ 'ਚ ਪਤਾ ਹੈ ਵੀ ਕਿਵੇਂ ਆਹ ਬੋਤਲਾਂ ਲੈ ਕੇ ਕਿਵੇਂ ਉਸ ਵੇਲੇ ਕੰਮ ਚੱਲਦਾ ਸੀ, ਕਿਵੇਂ ਪਾਸ ਕੀਤਾ ਜਾਂਦਾ ਸੀ। ਇਹ ਵੀ ਦੱਸਿਆ ਨਾਲ ਉਸ ਵੇਲੇ ਸਟੂਡੈਂਟਸ ਨੂੰ ਇਹ ਵੀ ਨਾਲ ਸਿੱਖਿਆ ਦਿੱਤੀ ਵੀ ਘਰ ਤੋਂ ਸਕੂਲ 'ਚ ਆਹ ਚੀਜ਼ਾਂ ਵੰਡੋ, ਆਹ ਲੈ ਕੇ ਜਾਓ, ਪੜ੍ਹਨ ਦੀ ਲੋੜ ਨਹੀਂ। ਇਹ ਸਿੱਖਿਆ ਕ੍ਰਾਂਤੀ ਆ bhagwant mann ਦੀ, aam aadmi party ਦੀ। ਤੇ ਨਾਲ ਮਸ਼ਹੂਰੀ ਆਪਣੇ ਘਰ ਦੀ ਵੀ ਕਰਤੀ ਵੀ ਭਾਈ ਜੇ ਲੈਣੀ ਆ, ਸਾਡੇ ਘਰ ਦਾ ਜਿਹੜਾ ਸਮਾਨ ਆ, ਸਾਡੇ ਘਰ ਦੀ ਜਿਹੜੀ ਸ਼ਰਾਬ ਆ, ਉਹ ਸਭ ਤੋਂ ਬੈਸਟ ਆ। ਇਹ ਕੰਮ ਵੀ ਨਾਲ ਪ੍ਰਮੋਟ ਕਰਤਾ ਇਹਦੇ ਵਿੱਚ। ਮੈਂ ਤਾਂ ਨਹੀਂ ਕਹਿ ਰਿਹਾ, ਆਪ ਕਹਿ ਰਹੇ ਆ ਉਹ ਵੀ ਭਾਈ ਸਾਡੇ ਘਰ ਦੀ ਪੀ ਕੇ ਦੇਖੋ। ਹੁਣ ਉਹ ਪਤਾ ਹੀ ਹੈ ਜਿਹੋ ਜਿਹੀ ਇਹ ਪੀਂਦੇ ਆ, ਉਹਦਾ ਅਸਰ ਸਾਰੇ punjab 'ਚ ਆ ਇਸ ਵੇਲੇ। ਆਹ ਸਿੱਖਿਆ ਕ੍ਰਾਂਤੀ ਆ ਗਈ, ਪਹਿਲਾਂ ਇਲੈਕਸ਼ਨਾਂ ਦੱਸਦੀਆਂ ਕਿਵੇਂ ਲੜਨੀਆਂ ਆ। ਅਗਲੀ ਦੇਖਿਓ।
ਇਹ ਤੇਰੀ ਢੋਲਕੀ ਵੀ ਕੱਸਣ ਵਾਲੀ ਆ। ਮਾਰੂ ਮੀਟਰ ਦੇ ਮੂਹਰੇ ਬੋਲਦਾ ਤੂੰ। ਹਾਂ, ਸਿੱਧੀ ਹੋ ਜਾ ਢੋਲਕੀ। ਬੰਦੇ ਵੀ ਦੇਸੀ ਆ ਤੇ ਪੀਂਦੇ ਵੀ ਦੇਸੀ ਆ, ਬੰਦੇ ਵੀ ਦੇਸੀ ਤੇ ਪੀਂਦੇ ਵੀ ਦੇਸੀ ਆ, ਬੰਦੇ ਵੀ ਦੇਸੀ।
ਇਹ ਵੀ ਦੱਸਤਾ ਵੀ ਆਪਾਂ ਆ ਜਿਹੜੇ ਘਰੇ ਕੱਢ ਕੇ ਜਿਹੜੇ ਲੋਕ ਮਰ ਰਹੇ ਆ, ਸੰਗਰੂਰ 'ਚ ਵੀ ਹੋਇਆ, ਤਰਨਤਾਰਨ 'ਚ ਵੀ ਹੋਇਆ, ਇਹ ਪ੍ਰਮੋਸ਼ਨ ਐਂ ਹੋਈ ਆ। ਇਹ ਘਰ ਘਰ ਜਿਹੜੀ ਸ਼ਰਾਬ ਕੱਢਣ ਦੀ, ਜਿਹੜੇ ਲੋਕ ਮਾਰਨ ਦੀ ਪ੍ਰਮੋਸ਼ਨ ਆ, ਉਹ ਸਕੂਲ ਤੋਂ ਟ੍ਰੇਨਿੰਗ ਦੇ ਰਹੇ ਆ ਜਨਾਬ। ਮਤਲਬ ਕਿਸ ਤਰੀਕੇ ਦਾ ਉਸ ਵੇਲੇ ਮੈਂ ਹੈਰਾਨ ਆ ਇਹਨਾਂ ਤੋਂ ਕੌਣ ਇਹ ਬਣਵਾਉਂਦਾ ਸੀ, ਕਿਵੇਂ ਇਹਨੂੰ ਪਰੋਸਿਆ ਜਾਂਦਾ ਸੀ। ਹਰ ਬੰਦਾ ਐਂਟਰਟੇਨਮੈਂਟ ਦੇ ਨਾਲ ਜਦੋਂ ਜੁੜਦਾ ਸੀ ਤੇ ਨਾਲ ਇਹ ਚੀਜ਼ਾਂ ਦੇ ਨਾਲ ਜੋੜਿਆ ਜਾਂਦਾ ਸੀ ਵੀ ਤੁਹਾਡਾ ਇਹੀ ਚੀਜ਼ ਆ ਭਾਈ, ਪੰਜਾਬ 'ਚ ਆਹੀ ਕੁਛ ਆ। ਐ ਹੌਲੀ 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 ਪੰਜਾਬ ਅੱਜ ਤਬਾਹੀ ਵੱਲ। ਇਹ ਸਮਾਂ ਉਦੋਂ ਦਾ ਏ ਜਦੋਂ ਪੰਜਾਬ 'ਚ ਕੋਈ ਨਸ਼ੇ ਦੀ ਗੱਲ ਨਹੀਂ ਕਰਦਾ ਸੀ, ਕੋਈ ਚਿੱਟੇ ਦੀ ਗੱਲ ਨਹੀਂ ਕਰਦਾ ਸੀ, ਕੁਛ ਨਹੀਂ ਕਰਦਾ ਸੀ। ਆਹ ਨਸ਼ੇ ਪਰੋਸੇ, ਉਦੋਂ ਬਾਅਦ ਉਹ ਨਸ਼ੇ ਬੰਦ ਹੋਏ, ਉਦੋਂ ਬਾਅਦ ਫਿਰ ਚਿੱਟੇ ਤੇ ਜਿਹੜੇ ਅੱਜ ਸਿੰਥੈਟਿਕ ਡਰੱਗ ਨੇ ਉਦੋਂ ਬਾਅਦ ਉਹ ਇੰਟਰੋਡਿਊਸ ਕੀਤੇ ਗਏ। ਜਦੋਂ ਉਹ ਇਹ ਚੀਜ਼ਾਂ ਨਾਲ ਲੱਗ ਕੇ ਉਹਨਾਂ ਨੂੰ ਤੜਫਣਾ ਸ਼ੁਰੂ ਹੋਈ, ਉਹਨਾਂ ਨੂੰ ਇਹ ਲੱਗਿਆ ਵੀ ਹੁਣ ਕਿੱਥੋਂ, ਕਿਉਂਕਿ ਇਹ ਚੀਜ਼ਾਂ ਨਾਲ ਸਭ ਲੱਗ ਗਏ ਵੀ ਸ਼ਾਇਦ ਖੁਸ਼ੀ ਆਏ ਚੋਂ ਹੀ ਮਿਲਦੀ ਆ, ਪਾਸ ਤਦੀ ਹੋ ਸਕਦਾ ਏ, ਨਜ਼ਾਰੇ ਤਦੀ ਆਉਂਦੇ ਆ। ਜਦੋਂ ਇਹ ਲਾ ਤੇ ਮੁੜ ਕੇ ਉਦੋਂ ਬਾਅਦ ਉਹ ਬੰਦ ਹੋ ਗਈ। ਉਦੋਂ ਬਾਅਦ ਉਹਨਾਂ ਨੇ ਸੋਚਿਆ ਹੁਣ ਅੱਜ ਜਿਹੜੇ ਨਸ਼ੇ ਨੇ ਉਹਨਾਂ ਤੇ ਹੋਏ। ਇੱਕ ਇੱਕ ਨਸ਼ੇ ਦੀ ਇੱਕ ਆਹ ਸੁਣ ਲਓ।
ਚੱਲ ਗੱਲਾਂ ਨੂੰ ਛੱਡ ਲਾ। ਓਏ ਤੈਨੂੰ ਭੋਰਾ ਖਵਾਵਾਂ, ਓਏ ਖਾ ਲਿਆ ਕਰੋ ਕਦੇ ਚੀਜ਼ ਕੋਈ ਕੰਮ ਦੀ। ਓਏ ਕਾਲੀ ਨਾਗਣੀ ਆ, ਕਾਲੀ ਨਾਗਣੀ।
ਨਾ ਨਾ ਨਾ, ਮੈਂ ਨਹੀਂ ਖਾਣੀ।
ਓਏ ਖਾ ਲੈ, ਇਹਦਾ ਵੀ ਟਾਈਮ ਹੀ ਹੁੰਦਾ ਬੰਦੇ ਨੂੰ 35 ਸਾਲ ਦੀ ਉਮਰ ਤੱਕ ਫੀਮ ਖਾਣ ਲੱਗ ਜਾਣਾ ਚਾਹੀਦਾ। ਉਹਦੇ ਬਾਅਦ ਤਾਂ ਫਿਰ ਬਾਈ
ਹੁਣ ਇਹ ਚਲੋ ਫੀਮ ਦੀ ਇਹ ਉਮਰ ਦੇਣ ਦੀ ਕੀ ਲੋੜ ਸੀ ਨਾਲ 35 ਦੀ? ਇਹ ਕੀ ਕ੍ਰਾਈਟੇਰੀਆ ਹੈ ਬਈ ਹਰੇਕ ਨੂੰ ਉਮਰ ਦਿੱਤੀ ਆ ਵੀ 35 ਸਾਲ ਦੇ ਜਦੋਂ ਤੁਸੀਂ ਜਵਾਨ ਹੋ ਗਏ, ਗੱਭਰੂ ਹੋ ਗਏ, ਉਦੋਂ ਬਾਅਦ ਆਹ ਚੀਜ਼ ਦੀ ਲੋੜ ਆ। ਇਹ ਦਿਖਾਇਆ ਵੀ ਅਣਜਾਣ ਜਿਹੜਾ ਬੰਦਾ, ਨੌਜਵਾਨ ਇੱਕ ਬੱਚਾ ਜਵਾਨ ਹੁੰਦਾ, ਉਹ ਕਹਿੰਦਾ ਸ਼ਾਇਦ ਯਾਰ ਵੀ ਐਡਾ ਬੜਾ ਬੰਦਾ ਇਹ ਗੱਲ ਕਰ ਰਿਹਾ, ਉਮਰ ਵੀ ਦੇ ਰਿਹਾ 35 ਸਾਲ, ਤੇ ਉਹ ਤਾਂ ਜ਼ਰੂਰ ਦੇਖਣੀ ਚਾਹੀਦੀ ਹੈ, ਚੈੱਕ ਕਰਨੀ ਚਾਹੀਦੀ ਹੈ। ਜਦੋਂ ਇੱਕ ਵਾਰ ਉਹ ਦੇਖ ਲਈ, ਉਦੋਂ ਬਾਅਦ ਇਹ ਤਾਂ ਐਡਿਕਸ਼ਨ ਹੈ ਤਾਂ ਲੱਗਦੀ ਆ। ਆਪਾਂ ਨੂੰ ਪਤਾ ਸਾਰਿਆਂ ਨੂੰ ਵੀ ਕੀ ਹਾਲਾਤ ਹੋਏ ਹੋਏ ਆ। ਹਰ ਨਸ਼ੇ ਦੇਖੋ ਸਪੈਸ਼ਲੀ ਨਹੀਂ, ਜੇ ਤੁਸੀਂ ਕੋਈ ਕਮੇਡੀ ਕਰਨੀ ਹੈ, ਕਮੇਡੀ ਕਰਨ ਨੂੰ ਬਹੁਤ ਚੀਜ਼ਾਂ ਹੀ ਦੁਨੀਆ ਕਰਦੀ ਆ ਯਾਰ, ਬੜੇ ਬੜੇ ਆਰਟਿਸਟ ਕਰਦੇ ਆ, ਪਰ ਇਹ ਕੀ ਪਰੋਸਦਾ ਸੀ? ਇਹ ਅਸਲਾ, ਇਹ ਭੁੱਕੀ, ਇਹ ਫੀਮ। ਅੱਗੇ ਦੇਖਿਓ।
ਨਹੀਂ ਚੱਲ।
ਨਹੀਂ ਜੀ, ਇਹਨੂੰ ਤਾਂ ਹੋ ਗਈ, ਇਹ ਤਾਂ ਦੇਤਾ 35 ਸਾਲ ਦੀ ਟਾਰਗੇਟ।
ਚਲਾ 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 ਚਲਾ, ਛੇੜ ਮਤ, ਚਲਾ ਦੇ ਤੂੰ ਬਸ।
ਹਾਂ, ਚਲਾ ਦੇ।
ਲੇਟ ਹੀ ਲੇਟ।
ਫਿਰ ਲੇਟ ਹੀ ਆ ਕਹਿੰਦੇ।
ਵਿਲੋਮ ਕਰੋ। ਕੀ ਕਰੀਏ ਜੀ? ਅਨੁਲੋਮ ਵਿਲੋਮ।
ਆ ਯੋਗਾ ਦਾ ਵੀ ਕਰਤਾ ਹਿਸਾਬ।
ਆਹੀ ਮੈਂ ਰੌਲਾ ਪਾਈ ਜਾਂਦਾ 2 ਘੰਟੇ ਦਾ, ਗਲੋਮ ਵਿਲੋਮ ਵੀ ਥੋੜੀ ਜਿਹੀ ਖਵਾ ਦੋ ਯਾਰ। ਅੱਛ
ਆ ਦੋਸਤ ਵੀ ਨਾਲ ਜਿਹੜੇ ਐਮਪੀ ਇਲੈਕਸ਼ਨਾਂ ਲੜਾਉਂਦੇ ਆ ਜਿਨ੍ਹਾਂ ਨੂੰ।
ਉਹ ਬਸ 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 ਬਸ। ਇਹ ਤਾਂ ਛਿੱਕਾਂ ਲੱਗ ਗਈਆਂ, ਹੁਣ ਫੀਮ ਬਿਨਾਂ ਨਹੀਂ ਹਟਣੀਆਂ। ਅੱਛ ਸ਼ੁਕਰ ਆ ਤਿੰਨ ਹੀ ਆਈਆਂ, ਜੇ ਚਾਰ ਤੋਂ ਵੱਧ ਆ ਜਾਣ ਫਿਰ ਫੀਮ ਬਿਨਾਂ ਨਹੀਂ ਹਟਦੀਆਂ।
ਨਾਲ police ਵੀ ਬਿਠਾਈ ਆ, police ਨੂੰ ਵੀ ਇਹ ਦਿੱਤਾ ਵੀ ਕਿਸ ਤਰੀਕੇ ਨਾਲ ਕੰਮ ਕਰਨਾ ਹੈ। ਨਾਲ ਬਈ ਯੋਗਾ ਦੇਖੋ ਅੱਜ ਇੰਟਰਨੈਸ਼ਨਲ ਲੈਵਲ ਤੇ ਆ, ਲੋਕਾਂ ਨੂੰ ਤੰਦਰੁਸਤ ਕਰ ਰਿਹਾ। ਇਹ ਕਹਿੰਦੇ ਨਾ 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 ਨਾ, ਯੋਗਾ ਯਾਗਾ ਛੱਡੋ, ਅਫੀਮ ਖਾਓ, ਇਹਦੇ ਨਾਲ ਸਭ ਕੁਝ ਹਟੂਗਾ। ਆ ਫਿਰ ਪੜ੍ਹਾਈ ਬਹੁਤ ਜ਼ਰੂਰੀ ਹੈ। ਇੱਕ ਪਿੱਛੇ ਜਿਹੜੀ ਸੀ, ਹਾਂ ਚਲੋ, ਹਾਂ।
ਸਭ ਤੋਂ ਨਜ਼ਾਰੇਦਾਰ ਭੁੱਕੀ, ਸਭ ਤੋਂ ਨਜ਼ਾਰੇਦਾਰ ਭੁੱਕੀ, ਇੱਥੇ ਮੇਰੀ ਗੱਲ ਮੁੱਕੀ।
ਚਲੋ ਚਲੋ।
चल चल।
काम है जिसको 10 बंदे 5 दिनों में करते हैं, ठीक है, उसी काम को 15 बंदे कितने दिनों में करेंगे? तुम बताओ मुझे।
काम क्या है पहले?
काम बेटा कुछ भी सोच लो।
नहीं, कुछ भी नहीं, काम बताओ क्या है।
चलो ठीक है, गेहूं काटना है, कणक काटनी है।
कणक काटनी। 10 बंदे मतलब 5 एकड़ को 5 दिन में काटते हैं।
हाँ जी।
15 बंदे 5 एकड़ को
कितने दिनों में काटेंगे?
सवाल ही गलत है।
हाँ?
बहन जी, अगर भुक्की खाती हो ना, ये 10 बंदे ना 2 दिन में कर सकते काम, 5 दिन में।
क्या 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 खाया हो?
भुक्की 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 जी, भुक्की।
नशे वाली चीज होती है जी, नशे वाली।
भूख लगना?
नहीं नहीं, तुम एक बार खा के देख लो, पूरी क्लास की बकरी बना दो बीच में, ये भी मारा जाए।
क्या ये स्वीडिश है क्या?
स्वीडिश नहीं, नशा होता है।
नशे वाली चीज है भैन जी, नशे वाली।
नशा, नशे की बातें करते हो तुम लोग बेवकूफ।
ਨਾਲ ਇਹ ਵੀ ਦੱਸ ਰਿਹਾ ਵੀ ਨਸ਼ਾ ਇਹ ਭੁੱਕੀ, ਕਿਸੇ ਦੇ ਦਿਮਾਗ 'ਚ ਰਹਿ ਨਾ ਜਾਵੇ, ਕਮੀ ਨਾ ਰਹਿ ਜੇ ਵੀ ਕੀ ਕੰਮ ਵੀ ਜੇ ਕਰਨਾ, ਮਤਲਬ ਇਹ ਵੀ ਗੁੰਮਰਾਹ ਕੀਤਾ ਜਾ ਰਿਹਾ ਵੀ ਜੇ ਦੋ ਬੰਦੇ ਦਸਾਂ ਜਿੰਨਾ ਕੰਮ ਕਰ ਸਕਦੇ, ਭੁੱਕੀ ਖਾਓ। ਕਿਸ ਤਰੀਕੇ ਦੀ ਪ੍ਰਮੋਸ਼ਨ ਕਰਦਾ ਸੀ ਇਹ ਬੰਦਾ? ਇਹ ਅਸੀਂ ਜਦੋਂ ਸਰਕਾਰ ਆਊਗੀ ਵੀ ਇਹਦੇ ਪਿੱਛੇ ਤੋਂ ਕੌਣ ਕਰਵਾਉਂਦਾ ਸੀ ਇਹ ਕੰਮ, ਕਿਹਦੇ ਕਹੇ ਤੇ ਕਿੰਨੇ ਕਿੰਨੇ ਪੈਸੇ ਲਏ, ਕੀ ਕੁਛ। ਕਿਉਂਕਿ ਜਦੋਂ ਤੁਸੀਂ ਭੁੱਕੀ ਦੀ ਮਸ਼ਹੂਰੀ ਕਰਦੇ ਹੋ ਤਾਂ ਮਤਲਬ ਟਰੱਕਾਂ ਦੇ ਟਰੱਕ ਭੁੱਕੀ ਦੇ ਉਸ ਵੇਲੇ ਆਉਂਦੇ ਵੀ ਹੋਣਗੇ ਨਾ, ਜਦੋਂ ਆਹ ਕਿਹਾ ਜਾਂਦਾ ਸੀ ਵੀ ਕੰਮ ਇਹਦੇ ਨਾਲ ਕਰ ਸਕਦੇ ਆ।